ਗੱਲ ਆ ਵੀ ਇੱਕ ਲੇਡੀ ਤੁਹਾਡੀ ਕਲੋਜ਼ਲੀ ਵਰਕਰ ਘਰੇ ਜਾਂਦੀ ਆ ਤੇ ਉੱਥੇ ਜਾ ਕੇ ਉਹ ਕਹਿੰਦੀ ਆ ਵੀ ਤੁਹਾਡਾ ਜਿਹੜਾ ਪੀਏ ਆ ਵਿਪਮ ਕੁਮਾਰ, ਵੀ ਉਹਨੇ ਮੇਰੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਹੈ ਤੇ ਮੇਰੇ ਲੱਤਾਂ ਮਾਰੀਆਂ, ਤੇ ਪਰ Kejriwal ਸਾਹਿਬ ਦਾ ਉਹਦੇ ਤੇ ਕੋਈ ਬਿਆਨ ਤੱਕ ਨਹੀਂ ਆਉਂਦਾ। ਇਹ ਮੈਨੂੰ ਬੜੀ ਹੈਰਾਨੀ ਹੋਈ ਵੀ ਜਦੋਂ ਤਾਂ ਕਿਸੇ ਹੋਰ ਗੱਲਬਾਤ ਹੁੰਦੀ ਆ, ਉਦੋਂ ਤਾਂ Kejriwal ਬੜੇ ਬੋਲਡ ਤਰੀਕੇ ਦੇ ਨਾਲ ਹਰ ਚੀਜ਼ ਦਾ ਜਵਾਬ ਦਿੰਦੇ ਆ ਮੀਡੀਆ ਦੇ ਸਾਹਮਣੇ ਆ ਕੇ, ਤੇ ਜਦੋਂ ਐਡੀ ਵੱਡੀ ਗੱਲ ਹੋ ਗਈ, ਇੱਕ ਮਹਿਲਾ ਤੁਹਾਡੇ ਸਾਥੀ ਨੂੰ ਤੁਹਾਡੇ ਘਰ ਦੇ ਵਿੱਚ ਕੁੱਟਿਆ ਜਾਂਦਾ ਤੇ ਤੁਸੀਂ ਮਾੜਾ ਜਿਹਾ ਮੀਡੀਆ ਦੇ ਸਾਹਮਣੇ ਆ ਕੇ ਕੋਈ ਬਿਆਨ ਦੇ ਸਕੇ। ਈਵਨ ਕਿ ਇਹ ਮਾਮਲੇ ਨੂੰ ਠੰਡਾ ਬਸਤੇ ਦੇ ਵਿੱਚ ਪਾਉਣ ਦੀ ਵੀ ਕੋਸ਼ਿਸ਼ ਕੀਤੀ ਗਈ। ਫਿਰ ਜਦੋਂ ਵੇਖਿਆ ਵੀ ਵਿਰੋਧੀਆਂ ਦਾ ਜਾਂ ਜਿਹੜੀ ਇਹ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਵੀ ਰਹਿ ਚੁੱਕੀ ਆ ਦੋ ਵਾਰੀ ਦਿੱਲੀ ਮਹਿਲਾ ਕਮਿਸ਼ਨ ਦੀ, ਇਨ Kejriwal ਹੋਰਾਂ ਵੱਲੋਂ, ਤੇ ਜੇ ਇੱਕ ਮਹਿਲਾ ਦੀ ਚੇਅਰਪਰਸਨ ਦੇ ਉੱਤੇ ਹਾਦਸੇ ਹਮਲੇ ਦਿੱਲੀ ਦੇ ਵਿੱਚ ਹੋ ਸਕਦੇ ਆ, ਤੇ ਫਿਰ ਆਮ ਜਨਤਾ, ਆਮ ਵੂਮਨ ਦੀ ਉੱਥੇ ਸੇਫਟੀ, ਉਹਨੂੰ ਆਪਾਂ ਕਿਵੇਂ ਵੇਖਦੇ ਆ?